ਅੱਜ ਭਾਵੇਂ ਇੱਕ ਢੋਲੀ ਕੱਢ ਲੈ, ਇੱਕ ਢੋਲੀ ਕਿ- ਕਿੰਨੇ ਦਿਨ ਨਹੀਂ ਜਾਂਦੀ, ਜ਼ਰੂਰੀ ਸੁੰਡ ਖਾਣੇ ਵਿੱਚ।
ਹੂੰ।
ਤੇ ਨਾਲੇ ਉਹ ਉਹ ਕਰਦੇ ਆ ਨਾ ਜੇ
ਹਾਂ, ਆਹ ਦੇਖਾ ਝਾਰਨੀਆਂ ਬਦਲੀਆਂ ਜਾਂਦੀਆਂ ਜੀ।
ਜੇ ਡਿਪੂ ਵਾਲੇ ਦੀਦੀ ਉਹ।
ਹੁਣ ਆ ਮੈਂ ਨ- ਵੀ ਮਾੜਾ ਬੱਤ ਆਟਾ ਕੱਢਿਆ ਝਾਰਨੀਆਂ।
ਗ੍ਰਾਈਂਡਰ ਹੈ ਅੱਜ ਨਾ, ਉਹ ਪੱਥਰ ਨਹੀਂ, ਗ੍ਰਾਈਂਡਰ ਹੈ ਜਾ।
ਅੱਛਾ।
ਆਹ ਝਾਰਨੀਆਂ ਦੇ ਤਰ੍ਹਾਂ ਉਹਨਾਂ ਨੇ ਜਿਵੇਂ ਜੇ ਹਾਂ, ਮੋਟਾ ਪਤਲਾ ਕਰਨਾ।
ਹਾਂ ਜੀ, ਮੋਟਾ ਪਤਲਾ ਕਰਨਾ ਹੋਣਾ ਆਟਾ।
ਆਹ ਜਮਾ ਬਰੀਕ ਆਟੇ ਨੂੰ ਹੈ।
ਹੂੰ
ਆਹ ਉਦੋਂ ਮਾੜਾ ਜਿਹਾ ਮੋਟਾ ਕਰਨਾ ਹੋਵੇ, ਆਹ ਹੈ ਜਮਾ ਬਰੀਕ ਤਾਂ।
ਹੂੰ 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 ਹੂੰ। ਆਹ ਦੇਖ, ਆਹ ਜਾਲੀ ਨਿਕਲੀ ਬਾਹਰ ਆ।
ਹਾਂ ਹਾਂ, ਜਾਲੀ ਨਿਕਲ ਜਾਂਦੀ ਬਸ ਜਿਹੜੀ
ਆ ਬਾਈ ਦਾ ਆਟਾ ਦਿਖਾ
ਹੂੰ।
ਜੇ ਪਾਉਣੀ ਆ ਉਹਦੀ ਉਹਦੀ ਕੱਢਦਾ ਹੁੰਦਾ
ਆ ਮਿੱਟੀ ਉਹ ਆਟਾ ਫਸਿਆ ਪਿਆ ਨਾ,
ਆ ਸੂੜਾ ਜਿਹਾ ਤਾਂ।
ਆਟਾ ਫਸਿਆ ਪਿਆ ਤਾਂ ਕਰਕੇ, ਹਾਂ, ਤਾਂ ਹੀ ਕੱਢ ਦਿੰਦਾ ਬਸ।
ਆਟੇ ਕਰਕੇ ਉਹ ਜਾਮ ਜੀ ਸੀ।
ਆ ਵਧੀਆ ਧੋ ਧੂ ਕੇ ਕਣਕਾਂ ਦਾ ਆਟਾ ਘਰੇ ਬਣਾ ਲਏ।
ਤੇ ਹੋਰ ਕਣਕ ਧੋ ਰੱਖੀ ਹੈ, ਬਾਜਰਾ ਵਧੀਆ ਪੀ ਲਿਆ ਸੀਗਾ।
ਹੁਣ ਡਿਪ ਅਸੀਂ ਨਾ ਆਟਾ ਪਿਹਾ ਕੇ ਲਿਆਂਦਾ ਇੱਕ ਦੋ ਵਾਰੀ ਤੇ ਕਣਕ ਸਾਡੀ ਨਵੀਂ ਆ ਤੇ ਉਹਦੇ ਵਿੱਚ ਕਾਲੇ ਦਾਣੇ ਕਣਕ ਦੇ, ਮੈਨੂੰ ਤਾਂ ਡਿਪੂ ਵਾਲੇ ਨਾ ਵਿੱਚ ਦੂਜੀ ਮਿਕਸ ਕਰ ਦਿੰਦੇ ਆ।
ਬਦਲਦੇ ਆ।
ਹਾਂ।
ਨਾਲੇ ਕਣਕ ਤੂੰ ਅੰਨੀ ਕੁ ਧੋ ਲਾ, ਮੰਜੇ ਤੇ ਸੁਕਾ ਲਾ, ਵੀ ਮੰਨ ਕੇ ਚੱਲ ਵੀ ਜਦੋਂ ਬਾਹਲੀ ਗਰਮੀ ਹੁੰਦੀ ਉਦੋਂ ਦੋ ਗੱਟੇ ਧੋ ਲਾ ਤੇ ਵਧੀਆ ਪੀ ਲਾ ਉਹਦਾ ਆਟਾ, ਕੁਛ ਮਰਜ਼ੀ ਪੀ ਲਾ ਵਿੱਚ ਪਾ ਕੇ।
ਹਾਂ। ਹਾਂ। ਹਾਂ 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 ਹਾਂ।
ਆਟਾ ਦੂ- ਦੂਜੀ ਚੱਕੀ ਵਰਗੇ ਹੁੰਦਾ ਉਹ ਆਟਾ ਇਹਦਾ ਵੀ, ਜਿਵੇਂ ਦੂਜੀ ਚੱਕੀ ਦਾ ਆਟਾ ਹੁੰਦਾ ਆਪਣੀ ਦਾ।
ਕੀ ਬਈ? ਹਾਂ, ਆਟਾ ਤੈਨੂੰ ਦਿਖਾਉਣੀ ਕੱਢ।
ਆ ਬਾਈ ਦਾ ਦਿਖਾ ਢੋਲਾ ਨਾ ਦੂਜਾ ਦਿਖਾ।
ਆਹ ਸਪੀਡ ਦਿਖਾਉਂਦਾ
ਆਹ ਆਟਾ ਕਿੰਨਾ ਬਰੀਕ ਹੈ। ਆਹ ਤਾਂ ਕਣਕ ਦਾ ਪਾਇਆ, ਬਾਜਰੇ ਦਾ ਆਟਾ ਪਾਇਆ। ਹਾਂ, ਆਟਾ ਕਿੰਨਾ ਨਾਲੇ ਇਹ ਮੈਂ ਬਾਹਲੀ ਬਰੀਕ ਵਾਲ ਨਹੀਂ ਕਰੀ।
ਤੇ ਕੀ ਫਰਕ, ਸੇਮ ਹੀ ਆਟਾ ਆਟਾ।
ਆ ਦੇ,
ਹਾਂ ਹਾਂ, ਬਹੁਤ ਸੋਹਣਾ ਆਟਾ।
ਹੂੰ।
ਬਾਈ ਦਾ ਬੜਾ ਬਰੀਕ ਹੈ।
ਬਾਹਲਾ ਸੋਹਣਾ ਆਟਾ ਹੁੰਦਾ ਹੈ। ਇੱਕ ਤੇਰਾਂ ਹਜ਼ਾਰ ਦੀ ਆਉਂਦੀ ਹੈ। ਇਹ ਤਾਂ ਐ ਨਾ ਵੀ ਜਦੋਂ ਅਸੀਂ ਲੇਟੀ ਜੀ ਦਲਦੇ ਇੱਥੇ ਧਰਦੀ ਮੈਂ ਤੇ ਵੀ ਬਾਈ ਧੂੜ ਜੀ ਬਾਹਲੀ ਉਠਾਉਂਦੀ ਹੈ।
ਇਹ ਵੱਡੀ ਹੈ ਨਾ।
ਉਹ
ਹੂੰ।
ਹਾਂ।
ਤੇਰਾਂ ਹਜ਼ਾਰ ਦੇ ਤਾਂ ਇੱਥੇ ਨਾ ਫਰਿੱਜ ਵਾਂਗੂ ਢੱਕਣ ਹੀ ਅੜਦਾ, ਵਿੱਚ ਢੋਲੀ ਟਿਕਦੀ ਵਿ- ਵਿੱਚ ਆ ਟੇਕ ਕੇ ਤੇ ਇੱਥੋਂ ਬਸ ਐ ਫਰਿੱਜ ਵਾਂਗੂ ਢੱਕਣ ਅੜਦਾ।
ਅੱਛਾ, ਉਹ ਵਿੱਚ ਟਿਕ ਜਾਂਦੀ ਢੋਲੀ ਉਹਦੇ। ਹਾਂ, ਦੇਖੀ ਆ ਮੈਂ ਉਹ ਦੇਖਿਆ ਵੀਡੀਓ ਵਿੱਚ।
ਉਹ ਛੋਟੀ ਐ ਇਦੋਂ?
ਛੋਟੀ ਛੋਟੀ
ਉਹ ਜੋ ਛੋਟੀ ਉਹ ਵਧੀਆ ਸੋਡੇ ਵੱਧ ਤੋਂ ਹੈ।
ਫਿਰ ਉਹ ਘੱਟ ਵੀ ਆਟਾ ਪੀਸੂਗੀ ਨਾ।
ਇਹ ਤੀਹ ਪੈਂਤੀ ਕਿਲੋ ਕਰ ਦਿੰਦੀ ਹੈ ਘੰਟੇ ਦਾ,
ਉਹ ਵੀਹ ਪੱਚੀ ਕਿਲੋ ਕਰ ਦੂਗੀ,
ਹੂੰ।
ਉਹ ਪੰਦਰਾਂ ਵੀਹ ਕਿਲੋ ਕਰ ਦਿੰਦੀ, ਪੰਦਰਾਂ ਕਰ ਦਿੰਦੀ
ਵੀਹ ਕਰ ਦੂਗੀ।
ਫੇਰ ਵੀ ਠੀਕ ਆ ਪੰਦਰਾਂ ਕਿੱਲੋ ਦਾ ਫਿਰ।
ਤੇ ਫਿਰ ਪੰਦਰਾਂ ਕਿਲੋ ਘੰਟੇ ਦਾ ਥੋੜਾ।
ਹਾਂ ਹਾਂ।
ਬਸ ਬਥੇਰਾ ਗਾ ਉਹ।
ਕੱਪੜੇ ਧੋਣ ਵਾਲੀ ਮਸ਼ੀਨ ਵਾਂਗੂ ਕੇਰਾਂ 'ਚ ਦਾਣੇ ਪਾ ਦੇ, ਅੱਧਾ ਘੰਟਾ ਪੌਣਾ ਘੰਟਾ ਤੂੰ ਪੜਤਾਲ ਨਾ ਭਲਾਂ ਦੀ ਗੇੜਾ ਮਾਰ ਜਾ।
ਹੂੰ।
ਹੂੰ।
ਬਾਕੀ ਜੇ ਦੋ ਚਾਰ ਮਿੰਟੇ ਚੱਲੀ ਜਾਊ ਤਾਂ ਕੋਈ ਨਹੀਂ।
ਅੱਛਾ।
ਉਹ ਗ੍ਰਾਈਂਡਰ ਹੀ ਹੈ ਜਿਹੜਾ ਪੱਥਰ ਨਾ, ਗ੍ਰਾਈਂਡਰ ਹੈ ਜੇ ਉਹ ਪੱਥਰ ਜਦ ਖਾਲੀ ਚੱਲ ਕੇ ਰਗੜਿਆ ਜਾਂਦਾ ਉਹ
ਹਾਂ, ਗ੍ਰਾਈਂਡਰ ਹੀ ਹੈ ਸਿੱਧਾ। ਹਾਂ ਹਾਂ,
ਚਲੋ ਫਿਰ ਆਪਾਂ ਵੀ ਲਿਆਵਾਂਗੇ ਹੁਣ ਨਾ।
ਗ੍ਰਾਈਂਡਰ।
ਤੇਰਾਂ ਹਜ਼ਾਰ ਦੀ ਹੁੰਦੀ, ਤੁਸੀਂ ਤਾਂ ਤੇਰਾਂ ਵਾਲੀ ਲਿਆਇਓ, ਹੁਣ ਅਸੀਂ ਕਰਾ ਦਾਂ, ਕਾਰਡ ਹੈਗਾ ਸਾਡੇ
ਗੱਲ ਤਾਂ ਕਰਦਾ ਦੀ ਪਹਿਲਾਂ ਮੇਰੇ ਕੋਲੇ।
ਤੇ ਆਹ ਫਿਰ ਛੱਡਣ ਦੇ ਕਿੰਨੇ ਪੈਸੇ ਲੈਂਦੇ ਆ ਉਹ?
ਹੈ। ਕੁਛ ਨਹੀਂ ਬਾਈ, ਸਾਰਾ ਉੱਨੀ ਦਿੱਤਾ ਹੈ, ਵਿੱਚ ਹੀ ਛੱਡਣ ਛਡਾਉਣ ਦਾ।
ਛੱਡ ਛੱਡਣ ਦੇ।
ਅੱਛਾ, ਵਿੱਚ ਹੀ ਛੱਡਣਾ ਹੋਣਾ।
ਹਾਂ, ਉਹਨਾਂ ਨੇ ਲਿਆਂਦੀ ਸੀ ਤਾਂ ਸਰਪੰਚਾਂ ਨੇ, ਅਸੀਂ ਉਹਨਾਂ ਨੂੰ ਪੁੱਛਿਆ ਸੀਗਾ।
ਉਹ ਦੱਸਿਆ ਕਿ ਉਹ ਤਾਂ ਉਹ ਤਾਂ ਬਸ ਤੇਰਾਂ ਹਜ਼ਾਰ ਦੀ ਘਰੇ ਪੈਂਦੀ ਕਰ।
ਹੂੰ।
ਅੱਛਾ।
ਉਹ ਸਰਪੰਚਾਂ ਨੇ ਲਿਆਂਦੀ, ਛੋਟੂ ਕਹਿੰਦੇ ਤਿੰਨ ਘਰਾਂ ਨੇ ਸਾਂਝੀ ਲਿਆਂਦੀ ਉਹਨਾਂ ਨੇ ਇਹ ਜੀ।
ਅੱਛਾ।
ਅਸੀਂ ਫਿਰ ਹੁਣ ਲੇਟੀ ਲੂਟੀ ਡਰਦੇ ਆ ਸਾਡੇ
ਅਸੀਂ ਲੇਟੀ
ਹਾਂ, ਉਹ ਤਾਂ ਪਸ਼ੂਆਂ ਦਾ ਵੀ ਲੱਗਦਾ
ਦਾ, ਹਾਂ, ਪਸ਼ੂਆਂ ਦਾ।
ਪਸ਼ੂਆਂ ਦਾ ਕਰਕੇ ਕਰਦੇ ਹਾਂ, ਤਾਂ ਵੱਡੀ ਲਿਆਂਦੀ, ਨਹੀਂ ਤਾਂ ਅਸੀਂ ਤੇਰਾਂ ਨਹੀਂ ਲਿਆਉਂਦੇ।
ਇਹ ਤਾਂ ਹੁਣ ਪਰਸੋਂ ਦੋ ਮਣ ਪੱਕਾ ਪੀ ਕੇ ਗਈ ਹੈ ਤੇ ਸਾਰਾ ਛੰਡ ਛੁਲਕ ਕੇ।
ਹੂੰ ਹੂੰ।
ਹਾਂ, ਇੱਕ ਦਿਨ ਝੁੱਟੀ ਲਾ ਲਈ ਮੈਂ, ਕੋਈ ਬਹਿ ਜਾਂਦੇ ਫਿਰ ਘਰੇ ਵੀ ਬੈਠਣਾ ਹੀ ਹੈ।
ਆ ਭਾਂਡੇ
ਤੂੰ ਤਾਂ ਆਪਦਾ ਕੰਮ ਕਰੀ ਜਾਂਦੀ ਆ, ਕੰਮ ਤਾਂ ਮੇਰਾ ਖੜਾ ਗਾ।
ਤਾਈ ਕੀ ਕਰਨਾ ਜਾ ਕੇ?
ਮੇਰੀ ਕੁੜੀ ਭੁੱਖੀ ਬੈਠੀ ਹੈ, ਰੋਟੀ ਨਹੀਂ ਖਾਧੀ ਅੱਜ ਉਹਨੇ।
ਅੱਛਾ।
ਕਿ ਰੋਟੀ ਕਹਿੰਦੀ ਖਾਂਦੀ ਨਹੀਂ, ਖਾਂਦੀ ਨੀ ਰੋਟੀ, ਪਤਾ ਨਹੀਂ ਕੀ ਹੋਇਆ, ਦਵਾਈ ਦਵਾ ਕੇ ਲਿਆਉਣੀ ਆ ਮੈਂ ਉਹਨੂੰ।
ਡੇਢ ਵੱਜ ਗਿਆ।
ਹਾਂ ਹਾਂ।
ਗਰਮੀ ਗੁਰਮੀ ਪਈ ਨਹੀਂ ਗਰਮੀ।
ਖਾਈ ਸੀ ਸੀ ਦਵਾਈ।
ਆਹ ਬਾਜ਼ਾਰ ਵਾਲੀ ਚੀਜ਼ਾਂ ਦਾ ਵੱਧ ਕਰਦੀ ਆ, ਮੈਨੂੰ ਬਿਸਕੁਟ ਦੇ ਦਿਓ, ਕਰੀਮ ਵਾਲੇ ਦੇ ਦਿਓ, ਚੱਟੀ ਜਾਓ ਕਰੀਮ
ਖਾਂਦੀ ਨਹੀਂ ਮਾਸੀ, ਜਮੀ ਨਹੀਂ ਖਾਂਦੀ ਰੋਟੀ।
ਹਾਂ ਹਾਂ,
ਜੀ।
ਹਾਂ, ਉਹ ਮੈਦਾ ਹੈ,
ਟੌਫੀਆਂ ਦੇ ਦਿਓ, ਆਹ ਦੇ ਦਿਓ, ਉਹ ਚੀਜ਼ਾਂ ਖਾਂਦੀ ਹੈ।
ਹੂੰ ਹੂੰ ਹੂੰ।
ਉਹ ਮੈਦਾ ਹੈਗਾ।
ਦਿੰਦੀ ਨੀ ਉਹ, ਮੈਂ ਤਾਂ ਬੰਦ ਕਰਤੇ। ਇੱਕ ਦਿੰਦੀ ਆ, ਇੱਕ ਦਾ ਕੀ ਹੁੰਦਾ ਉਹਨੂੰ।
ਹਾਂ, ਮੁੱਲ ਦੀਆਂ ਚੀਜ਼ਾਂ ਦਾ ਤਾਂ ਫਾਇਦਾ ਨਹੀਂ, ਜਿਹੜੇ ਘਰੇ ਬਣਾ ਕੇ ਦੇ ਦੇ, ਕੋਈ ਚੌਲ ਵਗੈਰਾ ਬਣਾ ਦੇ ਕੋਈ ਚਲੋ।
ਉਹ ਤਾਂ ਅੱਜ ਖਾ ਲੈਂਦੇ ਨੇ ਬੇਸਣ ਬੂਸਣ ਦੀ ਬਰਫੀ ਬੁਰਫੀ, ਉਹ ਤਿਆਰ ਕਰ ਹਾਂ ਵੀ ਕਿਲੋ ਵੀ ਹੈ ਫੇਰ
ਖਾਂਦੇ ਨਹੀਂ ਕੋਈ ਵੀ, ਖੋਆ ਕੱਢਿਆ ਉਹ ਨਹੀਂ ਖਾਂਦੇ।
ਖੋਆ ਵੀ ਨੀ ਖਾਂਦੇ, ਝਾਕਦੇ ਨੀ।
ਕਿ ਖੋਆ ਤਾਂ ਪੁੱਤ ਸਖਤ ਹੁੰਦਾ ਜਵਾਕ ਨੂੰ ਥੋੜਾ ਜਿਹਾ।
ਨਾ ਖੋਆ ਨਾ ਪੰਜੀਰੀ,
ਕਾਸੇ ਚੀਜ਼ ਕਨੀ ਮਿੱਠੇ
ਹਾਂ
ਪਕੌੜੇ ਬਣਾ ਦਿਓ।
ਵੀ ਨੀ ਖਾਂਦੇ।
ਹਾਂ।
ਹਾਂ, ਪਕੌੜੇ ਵਾਲੇ ਖਾ ਕੇ ਰਾਜੀ ਤੂੰ।
ਪਕੌੜਿਆਂ ਦਾ ਤਾਂ ਕੀ ਅੰਤ ਜਵਾਕਾਂ ਦਾ।
ਸਾਡਾ ਵੀ ਨਹੀਂ ਖੋਆ, ਗਜਰੇਲਾ ਤਾਂ ਜਮੀ ਨਹੀਂ ਖਾਂਦਾ। ਜੇ ਚਿੱਟਾ ਖੋਆ ਬਣਾ ਦੇਈਏ ਉਹ ਖਾ ਲੂ।
ਚਿੱਟਾ ਖੋਆ ਮੈਂ ਗੁਰਿੰਦਰ ਨੂੰ ਕਿਹਾ ਸੀ ਰੱਖ ਲੈਣੇ, ਕੱਲਾ ਇਹ ਨਹੀਂ ਮੰਨਿਆ, ਕਹਿੰਦਾ ਫੇਰ ਕੱਢ ਲਾਂਗੇ ਦੁਬਾਰੇ।
ਚਿੱਟੇ ਖੋਏ 'ਚ ਤਾਂ ਬਸ ਥੋੜਾ ਜਿਹਾ ਆਟਾ ਪਾ ਲਈ।
ਆਟਾ ਪਾ ਵੀ ਨਾ ਉਹਦੇ ਵਿੱਚ ਆਈ ਉਹ ਪਾ ਦੇ, ਸ਼ੱਕਰ ਪਾ ਕੇ ਤੇ ਥੋੜੀ ਜਿਹੀ ਉਹ ਪਾ ਦੇ ਇਲਾਇਚੀ ਪਾਊਡਰ।
ਤੇ ਨਿਰਾ ਵੀ ਔਖਾ ਕਰਦਾ, ਨਿਰਾ ਵੀ ਔਖਾ ਕਰਦਾ।
ਮਟਰ ਵਾਲਾ ਇੱਥੋਂ ਲੰਘ ਸੀ, ਮਟਰ ਮੰਗਾਏ ਨੇ।
ਅੱਜ ਪਾਏਂਗੇ ਨਾ
ਪਨੀਰ
ਨਹੀਂ ਵੀ ਮੰਗਾ ਲਈ।
ਪਨੀਰ ਮੰਗਾ ਲਊਂਗੀ, ਪਨੀਰ ਨੂੰ ਕੀ ਨਹੀਂ ਗੱਲ ਆਈ ਗੱਲ ਚ ਫੂਕ ਮਾਰ ਦੂ,
ਤੇ ਪਨੀਰ ਘਰੇ ਹੀ ਬਣਾ ਲਿਆ ਕਰੋ ਪਨੀਰ ਤੁਸੀਂ।
ਦੁੱਧ ਆਏ ਘਰੇ।
ਪਨੀਰ ਆ ਜਾਊਗਾ ਜਿਵੇਂ ਜੇ ਮਟਰ ਆਏ।
ਮੈਂ ਬਣਾਇਆ ਕਰਾਂਗੇ, ਮੱਝ ਭਾਲਦੇ ਫਿਰਦੇ ਹਾਂ ਅਸੀਂ।
ਅੱਛਾ, ਨਹੀਂ ਫਿਰ ਵੀ ਦੋ ਕਿੱਲੋ ਦਾ ਬਣ ਥੋੜਾ ਜਿਹਾ ਪਨੀਰ ਨਿਕਲਿਆ ਉਹ ਦੋ ਕਿੱਲੋ ਚੋਂ।
ਨਾ ਪੁੱਤ, ਗਲਾਸ ਚੋਂ ਮੈਂ ਇੱਕ ਗਲਾਸ ਦੁੱਧ ਦਾ ਪਾਉਂਦੀ ਨੇ ਗੁਰਿੰਦਰਜੀਤ ਨੂੰ,
ਵਾਧੂ ਇੰਨਾ ਬਣ
ਹਾਂ
ਵਧੀਆ ਆਈ ਇੰਨੀ ਦਾਲ ਬਣ ਜਾਂਦੀ ਦੋਨਾਂ ਵਾ- ਨਾ ਤਾਂ ਖਾ ਜਾਂਦਾ ਘਰੇ, ਨਾਲੇ ਲੈ ਜਾਂਦਾ।
ਹਾਂ ਹਾਂ, ਘਰ ਦਾ ਬਣਾਇਆ ਕਰੋ ਪਨੀਰ ਆਂਟੀ।
ਹਾਂ, ਨਹੀਂ ਮੈਂ ਤਾਂ ਉਹਦੀ ਫਿਰ ਤੁਰਤੀ ਬਣਾ ਦਿੰਦੀ ਹਾਂ।
ਘਰ ਘਰ ਦੁੱਧ ਦਾ ਬਣ ਜਾਂਦਾ, ਵਧੀਆ ਬਣ ਜਾਂਦਾ।
ਹਾਂ
ਪਨੀਰ 'ਚ ਬਾਹਲੀ ਮਿਲਾਵਟ ਆ ਗਈ।
ਘਰ ਦਾ ਸਾਡੀ ਮੈਂਸ ਖਰਾਬ ਆ ਗਈ ਸੀ ਬਈ, ਹੁਣ ਭਾਲਦੇ ਫਿਰਦੇ ਆ, ਮੈਂਸ ਦਿੰਦੇ ਆ।
ਹਾਂ,
ਹੁਣ ਪਚਾਨਵੇਂ ਹਜ਼ਾਰ ਦੀ ਬਣਦੀ ਆ ਸਾਨੂੰ ਪਹਿਲਾਂ ਝੋਟੀ, ਪਹਿਲਾਂ ਕਿਹਦੇ ਪਹਿਲਾਂ ਥੱਲੇ ਦੁੱਧ ਨਹੀਂ।
ਲੱਖ ਰੁਪਏ ਪਹਿਲਾਂ ਦੁੱਧ ਨਹੀਂ ਹੁੰਦਾ। ਹੂੰ।
ਇਹਨੂੰ ਕਹੀਏ ਨਹੀਂ, ਮੈਂ ਕਿਹਾ ਮੈਂਸ ਲੈ ਕੇ ਦੇ ਦੇ, ਮੈਂ ਨਾ ਤੈਨੂੰ ਦੁੱਧ ਦੇ ਦਿਆ ਕਰੂੰ, ਮੈਂ ਸਾਂਭਿਆ ਮੈਂ ਕਰੂੰ, ਗੋਹਾ ਮੈਂ ਚੱਕਿਆ ਕਰੂੰ।
ਦੂਜੀ ਦੁੱਧ ਦੂਰ ਹੈ।
ਸੁਣਦੀ ਨਹੀਂ ਮੇਰੀ ਗੱਲ।
ਅੱਜ ਤਾਂ ਫੀਸ ਭਰ ਕੇ ਮਸਾਂ ਔਖੀ ਸੌਖੀ ਹੋ ਕੇ।
ਫਿਰ ਫਿਰ ਅਗਲੀ ਪਾਣੀ ਵਾਲਾ ਦੁੱਧ ਦਿੰਦੀ ਆ। ਮੈਂ ਇਹਨੂੰ ਇਹ ਕਿਹਾ ਵੀ ਜੇ ਤੁਸੀਂ ਗੋਹਾ ਨਹੀਂ ਸਿੱਟਣਾ ਭਾਈ, ਨੀਰਾ ਨਹੀਂ ਪਾਉਣਾ, ਨੀਰੇ ਵਾਲੀ ਮੈਂ ਆ, ਮੈਂ ਲੈ ਦਿਆ ਕਰੋ, ਤੁਹਾਨੂੰ ਦੁੱਧ ਦੇ ਕਟਾ ਲਿਆ ਕਰੋ।
ਆਹੋ ਹੈ, ਚਲੋ
ਹੁਣ ਦੇਖਦੇ ਆ ਕੀ ਬਣਦਾ।
ਆਹ ਕਰ।
ਇੰਨੇ ਪੈਸੇ ਆਂਟੀ ਇਹਦੇ ਕੋਲੇ,
ਕਿੱਥੇ ਹੈ
ਪੈਸੇ ਤਾਂ ਪੁੱਤ ਬਥੇਰੇ ਨੇ।
ਇਹ ਫੇਰ ਵੀ ਐ ਕਰੀ ਜਾਂਦੀ ਹੈ।
ਨਹੀਂ, ਪੈਸੇ ਬਥੇਰੇ ਨੇ, ਜੇ ਕਹੀਏ ਵੀ ਉਹ ਹੁੰਦੇ ਸੋ ਹੁੰਦੇ ਮਰੂ ਮਰੂ ਕਰਨਾ, ਓਡੇ ਵੱਡੇ ਭਰਿਆੜ ਹੁੰਦੇ ਨੇ।
ਹੂੰ।
ਭਰਿਆੜ ਵੱਡਾ ਪੱਟ ਦਿੰਦਾ।
ਹੂੰ।
ਚਲ ਕੋਈ ਨਾ, ਐਂ ਤਾਂ ਆਈ ਚਲਾਈ ਚਲੀ ਜਾ, ਰੱਬ ਹੱਥ ਨਾ ਖੜਾਵੇ।
ਨਹੀਂ, ਵੱਡੇ ਭਰਿਆੜ ਹੁੰਦੇ ਨੇ ਸਾਡੇ।
ਪਹਿਲਾਂ ਤਾਂ ਟਰੈਕਟਰ ਲੈ ਕੇ ਬਹਿ ਗਿਆ ਨਵਾਂ ਨੌ ਲੱਖ ਦਾ ਲੈ ਕੇ ਬਹਿ ਗਿਆ, ਉਹਦਾ ਹਜੇ ਮਾੜਾ ਜਿਹਾ ਸੈੱਟ ਹੋਇਆ ਸੀ, ਕੁਛ ਅੱਧੀਆਂ ਕਿਸ਼ਤਾਂ ਜਿਹੀਆਂ ਕਰਾਤੀਆਂ ਸੀ। ਐਤਕੀ ਪੰਦਰਾਂ ਲੱਖ ਦੀ ਮਸ਼ੀਨ ਲਈ ਹੈ ਤੇ ਉਹ ਲੈਂਦਾ ਹੀ ਲਊਗਾ।
ਤੁਰਤ ਇੱਕ ਮਹੀਨੇ ਚ, ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ।
ਹੂੰ, ਕੋਈ ਨਾ, ਆਪੇ ਲੈ ਜੂਗਾ।
ਚਲੋ ਲਹੀ ਜਾਂਦੇ ਨੇ।
ਹੁਣ ਇਹਦੇ ਵੇਲੇ ਕਣਕਾਂ ਵੇਲੇ ਸੈੱਟ ਹੋ ਜਾ ਤਾਂ ਹੁਣ ਐਂ ਸੋਚੀ ਜਾਂਦੇ ਆ ਵੀ ਮੱਝ ਲੈਣੀ ਆ, ਵਿੱਚ ਹੀ ਤਾਂ ਕਰੀ ਜਾਂਦਾ, ਆਪਾਂ ਪੱਚੀ ਹਜ਼ਾਰ ਦਾ ਦੁੱਧ ਪੀਵਾਂਗੇ, ਪੰਜ ਕਿੱਲੋ ਇੱਕ ਡੰਗ ਦਾ ਦੁੱਧ, ਪੰਜ ਕਿੱਲੋ ਨਾਲ ਸਾਨੂੰ ਸਰਨਾ ਨਹੀਂ, ਫਿਰ ਘਿਓ ਘੂ ਬਿਨਾਂ ਨੀ ਸਰਨਾ।
ਹਾਂ, ਚੱਲ ਚੀਜ਼ ਬਣ ਗਈ ਆਈ, ਕੁਛ ਨਹੀਂ ਹੁੰਦਾ। ਨਹੀਂ, ਘਿਓ ਤਾਂ ਫਿਰ ਪੰਜ ਕਿੱਲੋ ਦੁੱਧ ਤੋਂ ਘਿਓ ਤੁਸੀਂ ਦੁੱਧ ਕੱਚਾ ਰੱਖਦੇ ਹੋ ਫਿਰ, ਜੇ ਮਲਾਈ ਲਾ ਕੇ ਤਾਂ ਸਰ ਜੂਗਾ।
ਖੇਤ ਵਾਲੇ ਨੂੰ ਸਰਦਾ ਪੰਜ ਕਿੱਲੋ ਦਾ, ਖੇਤ ਵਾਲੇ ਨੂੰ ਸਰਦਾ ਪੰਜ ਕਿੱਲੋ ਦਾ।
ਸਾਡੇ ਤਾਂ ਪੁੱਤ ਹੁਣ ਤੂੰ ਕਹੇਂਗਾ ਫਿਰ ਕਹਿੰਦੇ ਵੀ ਐਂ ਤਾਂ ਆਖਦੇ ਪੱਤੇ ਮੰਗਤਾ ਹੈ ਉਰਾ ਐ ਕਰਨਗੇ ਭਾਂਡੇ ਰੋਟੀ ਵਾਲਿਆਂ ਦੇ, ਤੇ ਫਿਰ ਚਾਹ ਆਉਂਦਿਆਂ ਨੂੰ ਕਰਨੀ ਪਿਆ ਕਰੂ, ਕੇਰਾ ਜਾਂਦਿਆਂ ਨੂੰ ਕਰਨੀ ਪਿਆ ਕਰੂ।
ਹੂੰ। ਹੂੰ। ਹਾਂ, ਖੇਤ ਵਾਲੇ ਨੂੰ ਸਰਦਾ। ਹੂੰ।
ਹੂੰ।
ਇੰਨੇ ਥਾਂ ਵੀ ਮੁੱਲ ਦਾ ਦੁੱਧ ਹੁੰਦਾ ਨਹੀਂ ਹੈ,
ਹਾਂ, ਖੇਤ ਦਾ।
ਬੁੜੀਆਂ ਬਾਈ ਨਾ ਤਾਂ
ਮੁੱਲ ਦੇ ਦੁੱਧ ਦੀ ਤਾਂ ਢੂਹੀ ਟੁੱਟੀ ਹੁੰਦੀ ਆ ਪੁੱਤ।
ਹਾਂ ਹਾਂ
ਅਸਲ 'ਚ ਬੁੜੀਆਂ ਨਾ ਖੇਤ ਕੰਮ ਕਰੀ ਜਾਂਦੇ ਆ, ਕਣਕ ਵੱਢੀ ਜਾਂਦੇ ਆ, ਕਿਸੇ ਦੇ ਝੋਨਾ ਵੱਢੀ ਜਾਂਦੇ ਆ, ਚਾਹ ਨਹੀਂ ਭੇਜਦੀਆਂ ਘਰੇ।
ਹਾਂ ਫਿਰ
ਹਾਂ।
ਫੋਨ ਮਾਰਦਾ, ਮੈਨੂੰ ਚਾਹ ਭੇਜ ਦਿਓ, ਫਲਾਨਾ ਦੇ ਵੱਢੀ ਜਾਂਦਾ
ਨਹੀਂ ਦਿੰਦੇ, ਹਾਂ ਕਈ ਨਹੀਂ
ਹੂੰ
ਹਾਂ,
ਹੈ, ਫਿਰ ਅਸੀਂ ਘਰੋਂ ਭੇਜ ਦਿੰਦੇ
ਦਿੰਦੇ।
ਚਾਹ ਰੋਟੀ ਘਰੋਂ ਸਾਡੇ ਤਾਂ ਜਿਵੇਂ ਵਿਆਹ ਹੁੰਦਾ ਸੀ ਮਹੀਨਾ ਉਸ ਲੋਟ ਚੱਲਦਾ।
ਹੂੰ ਹੂੰ।
ਦਿੰਦੇ ਨਹੀਂ, ਹਾਂ ਕਈ ਕ- ਵਿੱਚ ਅੰਮ੍ਰਿਤਸਰ ਕੰਨੀ ਬਾਜੂ ਉੱਧਰ ਵੀ ਦਿੰਦੇ ਨਹੀਂ ਐ,
ਹਾਂ, ਨਾ ਨਾ,
ਨਾ।
ਦਿੰਦੇ ਵਿੱਚ ਵਾਲੇ ਦਿੰਦੇ ਆ।
ਕਹਿੰਦੇ ਨੇ ਪੁੱਤ ਸਾਨੂੰ ਤਾਂ ਪਤਾ ਹੀ ਨਹੀਂ ਸੀ ਬੁੜੀਆਂ ਨੂੰ, ਐ ਨਹੀਂ ਤੁਹਾਨੂੰ ਪਤਾ ਵੀ ਜਦੋਂ ਤੁਹਾਡੇ ਟਰਾਲੀਆਂ ਕਣਕ ਦੀਆਂ ਜਾਂ ਜੀਰੀ ਦੀਆਂ ਹੁੰਦੇ ਨੇ ਘਰੇ, ਉਦੋਂ ਤੁਹਾਨੂੰ ਪਤਾ ਨਹੀਂ ਵੀ ਕੀ ਕਰਦੇ ਨੇ ਕਿ
ਚਾਹ ਵੀ ਦਿੰਦੇ, ਰੋਟੀ ਵੀ ਦਿੰਦੇ। ਹੂੰ।
ਹਾਂ
ਹੂੰ।
ਵੀ ਨਾਲੇ ਦੁਪਹਿਰ ਦੀ ਰੋਟੀ ਤਾਂ ਮੈਂ ਹੀ ਕਹਿੰਦੀ ਹਾਂ, ਮੈਂ ਕਿਹਾ ਚਟਨੀ ਨਾਲ ਚਾਹੇ ਚਾਰ ਨਾਲ ਭੇਜ ਦਿਆ ਕਰੋ, ਇੰਨਾ ਹੀ ਬਹੁਤ ਆ, ਤੜਕੇ ਦੀ ਤਾਂ ਅਸੀਂ ਖਵਾ ਕੇ ਤੋਰਦੇ
ਟਲਦੀਆਂ ਵਾਲਾ ਨੇ, ਬਥੇਰਾ ਰੌਲਾ ਪਾਉਂਦੇ ਨੇ।
ਹਾਂ।
ਨਹੀਂ ਦਿੰਦੇ ਵਿੱਚ ਵਾਲੇ ਬੇਕਾਰ ਲੋਕ ਨਹੀਂ ਦਿੰਦੇ।
ਹਾਂ। ਵੀ ਖੇਤ ਵਾਲੇ ਬੰਦੇ ਨੂੰ ਤਾਂ ਐਂ ਜੇ ਹੁੰਦਾ, ਸਾਨੂੰ ਤਾਂ ਨਹੀਂ ਲੱਗਦਾ।
ਹੂੰ।
ਮੈਂ ਤਾਂ ਜੇ ਕੋਈ ਬਾਹਰਲਾ ਬੰਦਾ ਹੋਵੇ, ਮੈਂ ਤਾਂ ਵਧੀਆ ਰੋਟੀ ਬਣਾ ਕੇ ਭੇਜ
ਫਰਕ ਤਾਂ ਕੀ ਪੈਣਾ, ਚਾਰ ਰੋਟੀਆਂ ਨਾਲ ਕੀ ਫਰਕ ਪੈਂਦਾ ਹੈਗਾ? ਇਹ ਲੋਕਾਂ ਦਾ ਬਸ ਨੀਤ ਮਾੜੀ ਹੈ।
ਨਹੀਂ ਪੁੱਤ, ਮੇਰਾ ਤਾਂ ਤੂੰ ਕਹੇਂਗਾ ਕੀ ਕਹਿੰਦਾ ਆਟਾ ਗੁੰਨਿਆ ਪਿਆ ਹੁੰਦਾ ਬਸ, ਜਦੋਂ ਉਹਨਾਂ ਦਾ ਖੇਤੋਂ ਫੋਨ ਆ ਜਾਂਦਾ, ਮੈਂ ਤਾਂ ਉਹਦੀ ਚੱਕ ਲਾ ਵੇਲਣਾ ਧਰ ਲੈਂਦੀ ਚੱਕ।
ਹੂੰ।
ਮੈਂ ਕਹਿੰਦੀ ਭਾਈ ਚਟਨੀ ਕੁੱਟ ਤੂੰ ਜਰਕ ਤੇਰੇ ਬੰਨੀਏ ਭੁੱਖੇ ਮਰਦੇ ਨੇ।
ਸਾਹ ਨਾ ਲੈਣ ਦਿੰਦੇ। ਇੱਕ ਭਾਪੇ ਨੇ ਕੀ ਸਾਡੇ ਐਂ ਵੀ ਸੁਭਾਅ ਪਾਉਂਦਾ ਇਹ ਲਾਣਾ ਇਹ ਜਿਹਾ, ਜੇ ਆ ਗਏ ਨਾ ਮਸ਼ੀਨ ਵਾਲੇ ਬਾਈ ਡਰਾਈਵਰ ਵਾਲਾ, ਇਹਨੂੰ ਘਰੇ ਵੀ ਪਾਓ ਰੋਟੀ ਭਾਈ ਪਾਓ,
ਹਾਂ ਹਾਂ, ਮੇਰੇ ਤਾਂ ਆਹ ਹੱਥ ਦੁਖਣ ਲੱਗ ਗਏ।
ਅੱਛਾ।
ਘਰੇ ਅੱਡ ਸੱਤ ਅੱਠ ਲੈ ਕੇ ਜਾ ਕਰੇ ਤਾਂ ਸਾਰਾ ਦਿਨ ਦਵਾਲਾ ਕੱਢੀ ਰੱਖਿਆ ਕਰੇ। ਮੈਂ ਆਖਿਆ ਤੂੰ ਤਾਂ ਹੁਣ ਬੈਠੀ ਰਹਿ, ਹੋਰ ਘਰੇ ਅੱਡ ਪਾਇਆ ਕਰੇ ਡਰਾਈਵਰਾਂ ਦੀ ਰੋਟੀ।
ਤੁਸੀਂ ਤਾਂ ਮਸ਼ੀਨ ਹੀ ਲਿਆਓ ਰੋਟੀ ਪਕਾਉਣ ਵਾਲੀ।
ਹੋਰ
ਮੈਨੂੰ ਕਹਿੰਦੀ ਤੂੰ ਰੌਲਾ ਨਹੀਂ ਪਾਉਂਦੀ ਵੀ ਇਹਨੂੰ ਕਹਿੰਦੀ ਨਹੀਂ ਹੈਗੀ ਵੀ ਹਾਂ ਹਾਂ ਤੂੰ।
ਮੈਂ ਇਹਨੂੰ ਆਖਿਆ, ਮੈਂ ਕਿਹਾ ਤੂੰ ਦਾਲ ਦੂਲ ਅੜੇ ਵੀ ਜਿਹੜੀ ਹੁੰਦੀ ਹੈ ਹਨਾ, ਜਮਾਂ ਫਰਿੱਜ 'ਚ ਰੱਖਿਆ ਹੀ ਕਰ।
ਹੂੰ
ਇਹ ਪਾਈ ਬਚੀ ਲੈ ਇਹਨਾਂ ਦੇ ਫੜਾਇਆ ਨਹੀਂ ਮੈਂ ਮੈਂ ਕਿਹਾ ਤੂੰ ਮੁਕਾਇਆ ਨਾ ਕਰ, ਜਮਾਂ ਹੀ ਰੱਖਿਆ ਕਰ, ਇਹਨਾਂ ਦਾ ਇਹ ਨਹੀਂ ਪਤਾ ਕਿੱਧਰੋਂ ਆ ਜਾਣ ਇਹ।
ਹੂੰ। ਸਹੀ ਗੱਲ ਆ। ਖੇਤ ਵਾਲੇ ਕੰਮ ਤਾਂ ਇਹੀ ਹੁੰਦਾ ਫਿਰ, ਕੋਈ ਮਾੜਾ ਹੁੰਦਾ ਕੰਮ ਖੇਤ ਵਾਲੇ ਵੱਡੀ ਕੰਮ ਹੁੰਦਾ।
ਬਾਹਲਾ ਅੰਨ ਥੱਪਣਾ ਪੈਂਦਾ। ਘਰੇ ਅੱਡ, ਮੈਂ ਕਿਹਾ ਘਰੇ ਤਾਂ ਜਾ ਕੇ ਖਾ ਲਿਆ ਕਰਨ ਦੇ ਪਿਓ।
ਰੋਟੀਆਂ ਤੋਂ ਆਪ ਕੰਮ ਹੋਰ ਦੁਖਣ ਲੱਗੇ।
ਹਾਂ, ਆਹ ਇੱਕ ਦੁਖਣ ਲੱਗ ਗਈ ਪੁੱਤ, ਹੁਣ ਹਟ ਗਈ।
ਹਾਂ
ਮੈਂ ਕਿਹਾ ਕਰ ਮੈਂ ਇੱਥੋਂ ਇੱਕ ਦਵਾਈ ਲਿਆਉਂ ਜਵਾਕੋ, ਇੱਥੋਂ ਇੱਕ ਦੁਖਦੀ ਹੈ। ਉਹ ਸਾਰਾ ਦਿਨ ਬੇਲਣੇ ਨਾਲ ਆਏ
ਹਾਂ ਹਾਂ
ਕਿ ਕਰਦੀ ਉਹ ਹੈ ਇੱਕ ਇਹ ਛੋਟੀ ਪਕਾਉਂਦੀ ਆ ਰੋਟੀ।
ਲੱਗੀ ਰਿਹਾ ਕਰਾਂ।
ਮੇਰਾ ਤਾਂ ਹਿਸਾਬ ਹੈ ਜਦੋਂ ਮੈਂ ਬਹਿ ਗਈ ਵੱਡਾ ਸਾਰਾ ਲਾ ਲਾ ਝੋਕਾ, ਮੈਂ ਤਾਂ ਐਂ ਵੱਡੀਆਂ ਵੱਡੀਆਂ ਲਾਉਂਦੀ। ਇਹ ਤਾਂ ਏਡੀਆਂ ਵੱਡੀਆਂ ਘੜੀ ਜਾਊ ਬੈਠੀ। ਮੈਂ ਕਹਿੰਦੀ ਤੇਰੀਆਂ ਗੁੱਲੀਆਂ ਨਾਲ ਨਹੀਂ ਰੱਜਦੇ ਇਹ।
ਗੁੱਲੀਆਂ ਨਾਲ ਖੇਤ ਵਾਲਾ ਖੇਤ ਵਾਲੇ ਤਾਂ ਵੱਡੀ ਰੋਟੀ ਚਾਹੀਦੀ ਹੈ, ਮੋਟੀ ਜੀ
ਨਹੀਂ ਬਈ, ਭਾਰੀ ਰੋਟੀ ਵਧੀਆ ਹੁੰਦੀ ਹੈ, ਭਾਰੀ ਰੋਟੀ
ਉਹ ਆਇਆ ਹੁੰਦਾ ਪੁੱਤ
ਵਧੀਆ ਹੁੰਦੀ ਆ।
ਚੰਗੀ ਵੀ ਹੈ।
ਹੂੰ।
ਹਾਂ, ਭਾਰੀ ਰੋਟੀ ਚੰਗੀ ਹੈਗੀ।
ਸੁਭਾਅ ਪਿਆ ਹੁੰਦਾ ਨਾ ਜਿਹਨੂੰ ਪਤਲੀ ਪਕਾਉਣੇ ਪੱਕਦੀ ਨੀ।
ਜਾਂ ਮੈਨੂੰ ਕਿਹਾ ਹੁੰਦਾ ਵੀ ਤੰਦੂਰ ਤੇ ਪਾ ਲਿਆ ਕਰ
ਪਤਲੀ ਪੁੱਤ, ਫਿਰ ਮੈਨੂੰ ਐ ਹੁੰਦਾ ਜਦੋਂ ਤੂੰ
ਹਾਂ।
ਲੱਕੜਾਂ ਸਿੱਟ ਕੇ, ਬਸ ਫਿਰ ਮੈਂ ਲਾਈ ਜਾਂਦੀ।
ਸਿਆਣੇ ਵਾਲੇ ਦੇ ਹੱਥ ਭਾਂਡੇ 'ਚ ਹੱਥ ਤੇ ਤੇਰੀ ਸੋਹਣੀ ਨਾ ਲੱਗੀ, ਫਿਰ ਮੈਨੂੰ ਔਖਾ ਲੱਗਦਾ।
ਸੋਹਣੀ ਕਰਦਾ ਹਾਂ, ਦੋ ਬੁਰਕੀਆਂ ਮਾਰਦੇ ਨੇ ਉਹ ਸੋਹਣੀ ਨੂੰ
ਆਂਟੀ ਸੋਹਣੇ ਵਾਲੇ ਖਾਂਦੇ ਹੋਣਗੇ ਫਿਰ।
ਸੋਹਣੀਆਂ ਤਾਂ ਵਾਧੂ
ਕਿ।
ਹਾਂ, ਨਹੀਂ ਵੀ ਐ ਲੱਗੂ ਪੁੱਤ ਵੀ ਉਹ ਸੋਹਣੀ ਨਾ ਲੱਗੀ ਜਦੋਂ ਹੱਥ ਤੇ ਤੇਰੀ ਰੋਟੀ,
ਹੁੰਦੀਆਂ।
ਹਾਂ
ਹੂੰ।
ਫਿਰ ਮੈਨੂੰ ਐ ਲੱਗਦਾ ਵੀ ਹੁਣ ਜੇ ਕੀ ਹੋ ਗਿਆ ਗਰੀਬ ਨੇ, ਫਿਰ ਰੋਟੀ ਰੂਟੀ ਤਾਂ ਆਪਾਂ ਚੰਗੀ ਦੇ ਦਈਏ।
ਇੱਕ ਦਿਨ ਬੱਬੀ ਚੌੜ ਕਰਨ ਲੱਗ ਗਿਆ, ਕਹਿੰਦਾ ਥਾਪੜੇ ਤੇ ਪਕਾਓ ਰੋਟੀ, ਤੇ ਮੈਨੂੰ ਚੱਕ ਕੇ ਨਾ ਪਤੀਲਾ ਫੜਾਤਾ।
ਹਾਂ। ਹੂੰ
ਕਹਿੰਦਾ ਪਕਾ। ਮੈਂ ਕਿਹਾ ਤੈਨੂੰ ਆਇਆ ਵੀ ਆਉਂਦੀਆਂ ਨਹੀਂ? ਮੈਂ ਕਿਹਾ ਇਹੋ ਜਿਹਾ ਕੰਮ ਤਾਂ ਆਉਂਦਾ ਜੇ, ਚੱਲ ਨਹੀਂ ਪੜ੍ਹਾਈ ਕਰਦਾ।
ਤੇ ਐਡੇ ਐਡੇ ਪੇੜੇ ਕਰ ਲੈਣੇ
ਮੈਂ ਤਾਂ ਏਡੇ ਏਡੇ ਪੇੜੇ ਕਰ ਲਏ ਬਾਈ,
ਸਹੀ ਗੱਲ ਆ, ਪਹਿਲਾਂ ਥੱਪੇ ਤੇ ਪਕਾਉਂਦੇ ਸੀ ਹਨਾ।
ਹੂੰ
ਥਾਪੜੇ ਧਰ ਕੇ ਪੋਣਾ, ਮੈਂ ਤਾਂ ਐਡੀਆਂ ਐਡੀਆਂ ਬਣਾਈਆਂ, ਫਿਰ ਖਾਧੀਆਂ ਕੀ ਰੜੀਆਂ ਰੜੀਆਂ ਨਾਲ ਚੁੱਲ੍ਹੇ ਤੇ ਲਾਈਆਂ।
ਦੋ ਦੋ।
ਹੂੰ।
ਮੈਨੂੰ
ਇਹ ਕਹਿੰਦੀ ਤੂੰ ਸਾਡਾ ਮਿੰਟ ਚ ਮੁਕਾਤਾ। ਮੈਂ ਕਿਹਾ ਫਿਰ ਆਈ ਹੈ।
ਹੂੰ, ਥੱਪਣੇ ਤਾਂ ਫਿਰ ਨਹੀਂ ਪੱਕਣੀਆਂ।
ਸੁਣ, ਮੈਨੂੰ ਕਹਿੰਦੀ ਲੈ ਮੈਂ,
ਪਤਲੀਆਂ ਪਤਲੀਆਂ
ਹੂੰ।
ਕਹਿੰਦੀ ਮੈਂ ਪਕਾਉਣੀ ਆ, ਤੂੰ ਰਾੜ ਰਾੜੀਆਂ ਰੜੀਆਂ ਇਹਨਾਂ ਨੂੰ ਚੋਪੜ ਚੋਪੜ ਦੇ, ਦੋ ਦੋ ਕਰਦੀਆਂ।
ਬਾਹਲੀਆਂ ਸੋਹਣੀਆਂ। ਮੈਂ ਬੱਬੀ ਨੂੰ ਆਖਿਆ, ਮੈਂ ਕਿਹਾ ਜਾਏ ਜੇ ਤੂੰ ਮੈਨੂੰ ਧਿਆ ਗਿਆ ਰੋਟੀਆਂ ਪਕਾਉਣ ਵਾਲੀ ਵੀ ਉਹੀ ਜਿਹੀ ਹੈ ਫਿਰ।
ਆਹ ਸਹੀ ਗੱਲ।
ਮੈਂ ਕਿਹਾ ਤੈਨੂੰ ਐਂ ਵੀ ਰੋਟੀਆਂ ਨਹੀਂ ਆਉਂਦੀਆਂ ਆਉਣੀਆਂ, ਮੈਂ ਖਾ ਜਾ ਕੇ ਕਿਹੜੀ ਮਰਜ਼ੀ ਪਕਾ ਤੰਦੂਰ ਤੇ ਤਾਂ ਮੈਂ ਤਾਂ ਵਾਧੂ ਲਾ ਦਿੰਦੀ।
ਹੂੰ।
ਚਾਚਾ ਦੇਸੀ ਜੋ ਉੱਥੇ ਸਾਹਮਣੇ ਖੜਾ ਹੋਊਗਾ, ਉਹਦੀ ਆਖੂ ਵੀ ਥੋੜੇ ਤੰਦੂਰ ਪੱਕੇ ਨੇ। ਮੈਂ ਤਾਂ ਰੋਟੀਆਂ ਵੱਧ ਤਲਵੰਡੀ ਲੈ ਕੇ ਜਾਂਦਾ ਬਾਈ ਰੋਟੀਆਂ।
ਅੱਛਾ।
ਹਾਂ, ਤਲਵੰਡੀ ਲੈ ਕੇ ਜਾਊ ਉਹਦੀ ਆਏ
ਉਹਦੀ ਆਜੂ ਫੋਨ ਕਰ ਦਿੰਦਾ, ਬੱਬੀਆ ਕਹਿੰਦੇ ਮੇਰੇ ਤਿੰਨ ਚਾਰ ਰੋਟੀਆਂ ਵੱਧ ਲਾ ਲੈਣਗੀਆਂ।
ਆਖੂ ਰੋਟੀ ਦੇ ਦੇ ਮੈਨੂੰ ਤਾਂ।
ਹੂੰ ਹੂੰ।
ਸਵਾਦ ਲੱਗਦੀ ਹੈ ਤੰਦੂਰ ਦੀ ਰੋਟੀ।
ਹਾਂ
ਰੋਟੀ ਘਰ ਦਾ ਸਵਾਦ ਲੱਗਦੀ, ਬਾਹਰ ਨਹੀਂ ਖਾਧੀ ਜਾਂਦੀ।
ਉਹ ਤਾਂ ਚੀੜੀਆਂ ਹੋ ਜਾਂਦੀਆਂ।
ਉਹ ਤਾਂ ਚੀੜ ਵਾ।
ਬਾਹਰ ਤਾਂ ਵਿੱਚੋਂ ਪ- ਉਹ ਮੈਦਾ ਜਿਹਾ ਪਾ ਦਿੰਦੇ ਨੇ ਵਿੱਚੋਂ, ਉਹ ਨੀ ਸਵਾਦ ਲੱਗਦੀ ਮੈਨੂੰ।
ਨਹੀਂ, ਇਹ ਤਾਜ਼ੀ ਰੋਟੀ ਹੋਵੇ, ਤਾਜ਼ੀ ਪੱਕਦੀ ਪੱਕਦੀ ਖਾਧੀ ਹੋਵੇ।
ਹਾਂ ਹਾਂ, ਤਾਜ਼ੀ ਪੁੱਤੇ ਤੇ ਜੇ ਚੋਪੜੀ
ਘਰੇ ਵਧੀਆ ਲੱਗਦੀਆਂ ਨੇ।
ਹੂੰ।
ਰੋਟੀ ਤਾਜ਼ੀ ਸਾਰੇ ਦੁੱਖੀ ਤੋੜ ਦਿੰਦੀ ਹੈ, ਜੇ ਤਾਜ਼ੀ ਰੋਟੀ
ਹੂੰ ਹੂੰ।
ਘਰੇ ਤਾਂ ਤੂੰ ਜਦੋਂ ਹੁਣ
ਚੋਪੜੀ ਹੋਵੇ।
ਹਾਂ,
ਆਪਾਂ ਤਾਜੀ
ਹਾਂ
ਚੋਪੜੀ ਹੋਵੇ ਬਸ ਵਧੀਆ ਲੱਗਦੀ ਹੈ।
ਘਰੇ ਤਾਂ ਥੋੜਾ ਬੇਸਣ ਪਾ ਲਾ ਵਿੱਚ, ਦੋ ਚਾਰ ਗੰਢੇ ਚੀਰ ਲਾ ਤੇ ਤੰਦੂਰ ਤੇ ਲਾ ਦੇ, ਫਿਰ ਦੇਖ ਨੂਣ ਮਿਰਚ
ਅਵੰਦੇ ਸਵਾਦ।
ਬਾਹਰ ਤਾਂ ਹੁਣ ਅਸੀਂ ਖਾ ਗਏ ਸੀ, ਹੁਣ
ਪਾ ਲਾ ਮਾੜਾ ਮਾੜਾ।
ਹਾਂ
ਬਾਹਰ ਖਾਧੀਆਂ ਉੱਥੇ ਤਿੰਨ ਰੋਟੀਆਂ ਤੋਂ ਬਾਅਦ ਬੰਦਾ ਖਾ ਨਹੀਂ ਸਕਦਾ ਗਾ।
ਹਾਂ, ਉਹ ਤਾਂ ਚੀੜੀਆਂ ਹੋ ਜਾਂਦੀਆਂ ਪੁੱਤ, ਠੰਡੀਆਂ ਰੋਟੀਆਂ
ਬਾਹਲਾ ਚੀੜੀਆਂ ਹੁੰਦੀਆਂ।
ਹਾਂ
ਹੂੰ
ਨਾ ਠੰਡੀਆਂ ਹੋ ਜਾਂਦੀਆਂ ਨੇ।
ਹਾਂ।
ਹੂੰ
ਉਹ ਬਗਾਨੀ ਰੋਟੀ ਕਿਹੜੀ ਹੁੰਦੀ ਹੈ?
ਹੂੰ।
ਮਜਬੂਰੀ ਹੈ ਆਂਟੀ ਇੱਕ ਬਸ।
ਹਾਂ।
ਸਾਡੇ ਨੀ ਰਾਜਦੇ ਫਿਰ ਜਦੋਂ ਅਸੀਂ ਗਰਮੀ ਗਰਮੀ ਤਾਂ ਅਸੀਂ ਲਾਉਣੇ ਆ ਲੱਕੜਾਂ ਲੁੱਕੜਾਂ ਮੁੱਲ ਲਿਆ ਕੇ। ਜਦੋਂ ਬਾਹਲਾ ਕੰਮ ਜਿਹਾ ਹੋ ਜਾਂਦਾ ਉਦੋਂ ਮੈਂ ਕਹਿੰਦੀ ਸਿੱਟ ਲਾ ਲੱਕੜਾਂ ਵਿੱਚ।